ਅੰਗਰੇਜ਼ ਸਿੰਘ ਬੂਟੇਵਾਲਾ ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਮੁੱਖ ਬੁਲਾਰਾ।
ਕਿਸ ਸਬੰਧ ਚ ਅੱਜ ਇਹ ਇਕੱਠ ਕੀਤਾ ਗਿਆ ਜੀ ਜਥੇਬੰਦੀ ਵੱਲੋਂ ਜੀ?
ਇਹ ਵੇਖੋ ਜੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਿੰਡ ਆ ਮਾਣੋਚਾਹਲ। ਇਹਦੇ ਵਿੱਚ ਕਿਸਾਨਾਂ ਨੇ ਜਿਹੜੀਆਂ ਪਹਿਲਾਂ ਜਦੋਂ ਇਹ ਨਹਿਰਾਂ ਲੰਘੀਆਂ 1958 ਦੇ ਵਿੱਚ, ਉਦੋਂ ਪੰਜਾਬ ਸਰਕਾਰ ਵੱਲੋਂ ਇਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਤੋਂ ਲਈਆਂ ਗਈਆਂ ਸੀ ਭੱਠੇ ਲਾਉਣ ਵਾਸਤੇ। ਉਸ ਤੋਂ ਬਾਅਦ ਉਹਨਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਮੌਕੇ ਦੀ ਸਰਕਾਰ ਨੇ, 15% ਘੱਟ ਕੇ ਅਸੀਂ ਕਿਸਾਨਾਂ ਨੂੰ ਵਾਪਸ ਕਰਾਂਗੇ। ਉਸ ਤੋਂ ਬਾਅਦ ਇਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਨੂੰ ਜਿਹੜੀਆਂ ਸਰਕਾਰ ਵੱਲੋਂ ਵਾਪਸ ਨਹੀਂ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਕਿਸਾਨਾਂ ਨੇ ਇਹ ਜ਼ਮੀਨਾਂ ਜਿਹੜੀਆਂ ਖਰਾਬ ਹੋਈਆਂ ਨੂੰ ਆਬਾਦ ਕਰਕੇ ਅੱਜ ਤੱਕ ਉਹ ਜ਼ਮੀਨਾਂ ਜਿਹੜੀਆਂ ਕਿਸਾਨ ਆਬਾਦ ਕਰਕੇ ਵਾਹ ਰਹੇ ਆ। ਇਹ ਜ਼ਮੀਨ ਆ ਕੋਈ ਤਕਰੀਬਨ ਇੱਥੇ 25 ਤੋਂ 26 ਕਿੱਲੇ ਰਕਬਾ ਵਾ, ਜਿਹੜਾ ਕਿਸੇ ਕਿਸਾਨ ਕੋਲ 2 ਕਿੱਲੇ, ਕਿਸੇ ਕੋਲ 4 ਕਿੱਲੇ, ਕਿਸੇ ਕੋਲ 5 ਕਿੱਲੇ ਆ। ਉਹਦੇ ਤਹਿਤ ਜਿਹੜਾ ਅੱਗੇ ਵੀ ਜਿਹੜਾ ਪੰਜਾਬ ਸਰਕਾਰ ਦੇ ਇਸ਼ਾਰਿਆਂ ਦੇ ਉੱਪਰ ਜਿਹੜਾ ਪ੍ਰਸ਼ਾਸਨ ਧਾੜ ਲੈ ਕੇ ਚੜ੍ਹਦਾ ਰਿਹਾ ਵਾ ਤੇ ਸਮੇਂ-ਸਮੇਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਉਹਦਾ ਵਿਰੋਧ ਕੀਤਾ ਗਿਆ ਵਾ। ਅੱਜ ਵੀ ਸਾਨੂੰ ਜਿਹੜੀ ਆ ਇਹ ਰਿਪੋਰਟ ਮਿਲੀ ਆ ਵੀ ਵੱਡੀ ਧਾੜ ਦੇ ਵਿੱਚ ਪੰਜਾਬ ਸਰਕਾਰ ਦੇ ਇਸ਼ਾਰਿਆਂ ਤੇ ਜਿਹੜਾ ਪ੍ਰਸ਼ਾਸਨ ਆ ਰਿਹਾ ਵਾ, ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਐਸਡੀਐਮ ਸਮੇਤ ਨਾਲ ਫੋਰਸ ਲੈ ਕੇ ਆ ਰਹੇ ਆ। ਉਸ ਦੇ ਤਹਿਤ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਜਿਹੜਾ ਕਿਸਾਨ ਇਕੱਤਰ ਹੋਏ ਆ। ਜੇਕਰ ਇਹ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੇ ਕਿਸਾਨਾਂ ਨੂੰ ਤੁਸੀਂ ਵਾਅਦਾ ਕੀਤਾ ਸੀ ਸਰਕਾਰ ਨੇ ਵੀ ਜਿਹੜੀਆਂ ਕਿਸਾਨਾਂ ਨੂੰ ਜ਼ਮੀਨਾਂ ਜਿਹੜੀਆਂ ਉਹਨਾਂ ਨੂੰ ਵਾਪਸ ਕਰਾਂਗੇ, ਇਹਦਾ ਜਿਹੜਾ ਕੇਸ ਆ ਉਹ ਵੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਵਾ। ਜੇਕਰ ਇਹ ਪੰਜਾਬ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਪਾਲੇ ਦੇ ਵਿੱਚ ਗੇਂਦ ਆ, ਜੇਕਰ ਇਹਨਾਂ ਕਿਸਾਨਾਂ ਦਾ ਉਜਾੜਾ ਹੁੰਦਾ ਵਾ ਤੇ ਇਹਦੀ ਪੰਜਾਬ ਸਰਕਾਰ ਇਹਦੀ ਜ਼ਿੰਮੇਵਾਰ ਆ, ਕਿਉਂਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਇਹਦਾ ਫੁੱਲ ਵਿਰੋਧ ਕਰੂਗੀ। ਇੱਥੇ ਅਗਲਾ ਪੰਜਾਬ ਨੇ ਤੇ ਪ੍ਰਸ਼ਾਸਨ ਨੇ ਵੇਖਣਾ, ਕਿਉਂਕਿ ਜਿਹੜੇ ਇਹ ਯੋਧੇ ਆ ਕੇ ਇੱਥੇ ਡਟੇ ਆ, ਇਹ ਸਿਰ ਤੇ ਖੱਫਣ ਬੰਨ੍ਹ ਕੇ ਡਟੇ ਆ। ਪੰਜਾਬ ਸਰਕਾਰ ਨੇ ਤੇ ਜੇ ਪ੍ਰਸ਼ਾਸਨ ਨੇ ਅੱਜ ਇਸ ਜ਼ਮੀਨ ਦੀ ਨਿਸ਼ਾਨਦੇਹੀ ਕਰਨੀ ਆ ਤਾਂ ਇਹਨਾਂ ਕਿਸਾਨਾਂ ਦੀਆਂ ਲਾਸ਼ਾਂ ਦੇ ਉੱਪਰੋਂ ਦੀ ਲੰਘ ਕੇ ਜਿਹੜੀ ਨਿਸ਼ਾਨਦੇਹੀ ਹੋਊਗੀ। ਜਿੰਨਾ ਚਿਰ ਇਹਨਾਂ ਕਿਸਾਨਾਂ ਨੂੰ ਪੱਕੇ ਮਾਲਕੀ ਹੱਕ ਇਹਨਾਂ ਜ਼ਮੀਨਾਂ ਦੇ ਨਹੀਂ ਦਿੱਤੇ ਜਾਂਦੇ, ਓਨਾ ਚਿਰ ਇਸ ਪਰਿਵਾਰ ਦੇ ਨਾਲ, ਇਸ ਪਿੰਡ ਦੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਚਟਾਨ ਵਾਂਗ ਖੜ੍ਹੀ ਹੈ।
ਤੇ ਕਿਹੜੀ ਜਗ੍ਹਾ, ਕੀ ਲੋਕੇਸ਼ਨ ਹੈ? ਕੋਈ ਪ੍ਰੂਫ ਆਪਣੇ ਕਿਸਾਨਾਂ ਕੋਲ ਹੈ ਪੁਰਾਣੇ, ਕਹਿੰਦੇ ਦੱਸਦੇ ਵੀ?
ਬਿਲਕੁਲ ਸਾਰੇ ਹੈਗੇ ਆ ਜੀ, ਜੋ ਰਿਕਾਰਡ ਇਹਨਾਂ ਕੋਲ ਸਰਕਾਰ ਕੋਲ ਵੀ ਹੈਗਾ ਵਾ। 1958 ਤੋਂ ਬਾਅਦ ਜਦੋਂ ਇਹਨਾਂ ਨੇ ਜ਼ਮੀਨਾਂ ਪੁੱਟ ਕੇ ਆਬਾਦ ਕੀਤੀਆਂ, ਉਸ ਤੋਂ ਲੈ ਕੇ ਉਦੋਂ ਤੋਂ ਅੱਜ ਤੱਕ ਗਰਦੌਰੀਆਂ ਇਹਨਾਂ ਦੇ ਨਾਂ ਰਹੀਆਂ। ਪਿਛਲੇ ਕੁਝ ਮਹੀਨਿਆਂ ਤੋਂ ਜਿਹੜੀਆਂ ਪੰਜਾਬ ਸਰਕਾਰ ਦੇ ਇਸ਼ਾਰਿਆਂ ਤੇ ਜਿਹੜੀਆਂ ਮਹਿਕਮੇ ਨੇ ਗਰਦੌਰੀਆਂ ਤੋੜੀਆਂ, ਉਹਦਾ ਵੀ ਰਿਕਾਰਡ ਸਾਰਾ ਹੈਗਾ ਵਾ। ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਵਾ। ਇਹ ਤੋਂ ਪਹਿਲਾਂ ਜੇ ਪਿੱਛੇ ਆਪਾਂ ਕੋਈ 5-7 ਕਿਲੋਮੀਟਰ ਦੱਸਦੇ ਜਾਈਏ, ਪਿੰਡ ਪੈਂਦੇ ਆ, ਉੱਥੇ ਜਿਹੜੀਆਂ ਇਹ ਜ਼ਮੀਨਾਂ ਜਿਹੜੀਆਂ ਕਿਸਾਨਾਂ ਨੇ ਆਬਾਦ ਕੀਤੀਆਂ ਸੀ, ਉਸ ਨੂੰ ਸਰਕਾਰ ਵੱਲੋਂ ਪੱਕੇ ਮਾਲਕੀ ਹੱਕ ਵੀ ਦਿੱਤੇ ਗਏ ਆ। ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਪੱਕੇ ਮਾਲਕੀ ਉਹਨਾਂ ਨੂੰ ਵੀ ਦਿੱਤੇ ਹੱਕ, ਉਸੇ ਬਿਹਾਫ ਤੇ ਇਹਨਾਂ ਕਿਸਾਨਾਂ ਨੂੰ ਵੀ ਇਹਨਾਂ ਜ਼ਮੀਨਾਂ ਦੇ ਪੱਕੇ ਮਾਲਕੀ ਹੱਕ ਦਿੱਤੇ ਜਾਣ, ਨਾ ਕਿ ਇਹਨਾਂ ਨੂੰ ਉਜਾੜਿਆ ਜਾਵੇ।
ਧੰਨਵਾਦ ਜੀ। ਬਾਕੀ ਸਾਡੇ ਸੂਬਾ ਸਕੱਤਰ ਸਾਹਿਬ ਸਿੰਘ, ਸੈਕਟਰੀ ਸਾਹਿਬ ਜੀ।